ਭਾਰਤ ਤੇ ਅਮਰੀਕਾ ਦੌਰਾਨ ਜਿਹੜੀ ਤਲਖੀ ਆ, ਉਹ ਵੱਧਦੀ ਹੋਈ ਨਜ਼ਰ ਆ ਰਹੀ ਆ। ਹੁਣ ਡੋਨਾਲਡ ਟਰੰਪ, ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਨੇ, ਮੁਖੀ ਨੇ, ਉਹਨਾਂ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ। ਈਵੀਐਮ ਨੂੰ ਲੈ ਕੇ ਜਿਹੜਾ ਵੱਡਾ ਬਿਆਨ ਉਹ ਡੋਨਾਲਡ ਟਰੰਪ ਦੇ ਵੱਲੋਂ ਦਿੱਤਾ ਗਿਆ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਕੰਪਿਊਟਰ VOTING ਦੇ ਲਈ ਨਹੀਂ ਹੁੰਦੇ। ਉਹਨਾਂ ਨੇ ਸਪਸ਼ਟ ਗੱਲ ਕਹੀ ਹੈ ਕਿ ਜਿਹੜੇ ਕੰਪਿਊਟਰ ਨੇ ਉਹ VOTING ਦੇ ਲਈ ਨਹੀਂ ਹੁੰਦੇ, ਇਹ ਜਿਹੜੇ ਕੰਪਿਊਟਰ ਨੇ ਇਹਨਾਂ ਨੂੰ ਹੈਕ ਕੀਤਾ ਜਾ ਸਕਦਾ। ਇਸ ਤੋਂ ਪਹਿਲਾਂ ਐਲਨ ਮਸਕ ਨੇ ਵੀ ਜਿਹੜਾ ਇੱਕ ਵੱਡਾ ਬਿਆਨ ਦਿੱਤਾ ਸੀ ਕਿ ਮੈਂ ਕੰਪਿਊਟਰ ਦਾ ਜਿਹੜਾ ਉਹ ਦੁਨੀਆ ਭਰ ਦੇ ਵਿੱਚੋਂ ਇੱਕ ਵੱਡਾ ਮਾਹਰ ਹੈ, ਕਦੇ ਵੀ ਜਿਹੜੀ ਇਹ ਟੈਕਨੋਲੋਜੀ ਆ ਉਹ ਹੈਕ ਹੋ ਸਕਦੀ ਆ, ਕੰਪਿਊਟਰ ਕਦੇ ਵੀ ਹੈਕ ਹੋ ਸਕਦੇ ਨੇ। ਤਾਂ ਹੁਣ ਡੋਨਾਲਡ ਟਰੰਪ ਦੇ ਵੱਲੋਂ ਵੀ ਜਿਹੜਾ ਵੱਡਾ ਬਿਆਨ ਦਿੱਤਾ ਗਿਆ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੀਆਂ ਈਵੀਐਮ ਦੇ ਰਾਹੀਂ VOTING ਨਹੀਂ ਹੋਣੀ ਚਾਹੀਦੀ, ਕੰਪਿਊਟਰ VOTING ਦੇ ਲਈ ਨਹੀਂ ਹੁੰਦੇ। ਇਹ ਵੱਡਾ ਬਿਆਨ ਆ ਜਿਹੜਾ ਉਹ ਡੋਨਾਲਡ ਟਰੰਪ ਦੇ ਵੱਲੋਂ ਦਿੱਤਾ ਗਿਆ ਤੇ ਸਿੱਧਾ ਸਿੱਧਾ ਜਿਹੜਾ ਇਸ ਦਾ ਇਸ਼ਾਰਾ ਏ ਉਹ ਭਾਰਤ ਦੇ ਵੱਲ ਕੀਤਾ ਗਿਆ, ਕਿਉਂਕਿ ਭਾਰਤ ਦੇ ਵਿੱਚ ਜਿਹੜੀਆਂ ਈਵੀਐਮ ਦੇ ਰਾਹੀਂ VOTING ਹੁੰਦੀ ਆ। ਹਾਲਾਂਕਿ ਇਸ ਨੂੰ ਲੈ ਕੇ ਜਿਹੜੀਆਂ ਵਿਰੋਧੀ ਧਿਰ ਉਹਨਾਂ ਦੇ ਵੱਲੋਂ ਵੀ ਜਿਹੜਾ ਹਰ ਵੇਲੇ ਜਿਹੜੇ ਸਵਾਲ ਨੇ ਉਹ ਸਦਨ ਦੇ ਵਿੱਚ ਚੱਕੇ ਜਾਂਦੇ ਨੇ। ਰਾਹੁਲ ਗਾਂਧੀ ਦੇ ਵੱਲੋਂ ਵੀ ਬਾਰ-ਬਾਰ ਜਿਹੜੀਆਂ ਪਟੀਸ਼ਨਾਂ ਵੀ ਪਾਈਆਂ ਗਈਆਂ ਸੀ ਕਿ ਈਵੀਐਮ ਦੇ ਰਾਹੀਂ ਜਿਹੜੀ VOTING ਹੈ ਉਹ ਨਹੀਂ ਹੋਣੀ ਚਾਹੀਦੀ। ਪਰ ਦੱਸ ਦਈਏ ਕਿ ਈਵੀਐਮ ਦੀ ਜਿਹੜੀ ਸ਼ੁਰੂਆਤ ਹੈ ਉਹ ਕਾਂਗਰਸ ਦੇ ਰਾਜ ਦੇ ਵਿੱਚ ਹੋਈ ਸੀ। ਜਦੋਂ ਕਾਂਗਰਸ ਸੱਤਾ ਦੇ ਵਿੱਚ ਆਈ ਸੀ, ਇੰਦਰਾ ਗਾਂਧੀ ਦੇ ਰਾਜ ਦੇ ਵਿੱਚ ਜਿਹੜੀ ਈਵੀਐਮ ਮਸ਼ੀਨ ਦੇ ਰਾਹੀਂ VOTING ਹੋਈ ਸੀ, ਉਦੋਂ ਤੋਂ ਜਿਹੜਾ ਈਵੀਐਮ ਦੇ ਰਾਹੀਂ ਹੀ VOTING ਹੁੰਦੀ ਹੈ। ਪਰ ਹੁਣ ਉਸੇ ਕਾਂਗਰਸ ਪਾਰਟੀ ਦੇ ਵੱਲੋਂ ਇਸ ਈਵੀਐਮ ਤੇ ਸਵਾਲ ਖੜੇ ਕੀਤੇ ਜਾਂਦੇ ਆ। ਹਾਲਾਂਕਿ ਜਦੋਂ ਹੁਣ ਜਿਹੜੀਆਂ VOTING ਹੁੰਦੀ ਹੈ, ਲੋਕ ਸਭਾ ਚੋਣਾਂ ਹੁੰਦੀਆਂ ਨੇ, ਉਸ ਦੇ ਵਿੱਚ ਭਾਜਪਾ ਦੇ ਵੱਲੋਂ ਜਿਹੜਾ ਦਾਅਵਾ ਕੀਤਾ ਜਾਂਦਾ ਸੀ ਇਸ ਅਬ ਕੀ ਬਾਰ 400 ਪਾਰ ਦਾ, ਜਿਹੜਾ ਭਾਜਪਾ ਦੇ ਵੱਲੋਂ ਇੱਕ ਕਹਿ ਦਈਏ ਕਿ ਸਲੋਗਨ ਚਲਾਇਆ ਗਿਆ ਸੀ। ਜਦੋਂ ਸਦਨ ਦੇ ਵਿੱਚ ਪਹੁੰਚਦੇ ਆ ਤਾਂ ਨਰਿੰਦਰ ਮੋਦੀ, ਜਿਹੜੇ ਭਾਰਤ ਦੇ ਪੀਐਮ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਰਾਹੁਲ ਗਾਂਧੀ ਨੂੰ ਕਿ ਹੁਣ ਖੁਸ਼ ਹੋ, ਹੁਣ ਤਾਂ ਨਹੀਂ ਕੋਈ ਸਵਾਲ ਈਵੀਐਮ ਤੇ ਤੁਹਾਡੇ ਵੱਲੋਂ ਖੜੇ ਕੀਤੇ ਜਾਂਦੇ। ਪਰ ਉਸ ਤੋਂ ਬਾਅਦ ਲਗਾਤਾਰ ਜਿਹੜਾ ਵਿਰੋਧੀ ਪਾਰਟੀਆਂ ਦੇ ਵੱਲੋਂ ਈਵੀਐਮ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ। ਤਾਂ ਹੁਣ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਜਿਹੜਾ ਇੱਕ ਵੱਡਾ ਬਿਆਨ ਦਿੱਤਾ ਗਿਆ ਈਵੀਐਮ ਨੂੰ ਲੈ ਕੇ, ਜਿਹੜਾ ਇਹ ਬਿਆਨ ਦਿੱਤਾ ਗਿਆ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਕੰਪਿਊਟਰ ਜਿਹੜੇ ਨੇ ਉਹ VOTING ਦੇ ਲਈ ਨਹੀਂ ਹੁੰਦੇ। ਸਿੱਧੇ ਸਿੱਧੇ ਜਿਹੜੇ ਉਹਨਾਂ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਨੇ ਈਵੀਐਮ ਮਸ਼ੀਨ ਤੇ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇਹ ਜਿਹੜੇ ਕੰਪਿਊਟਰਾਈਜ਼ ਨੇ ਇਹ ਕਦੇ ਵੀ ਜਿਹੜੇ ਹੈਕ ਹੋ ਸਕਦੇ ਆ, ਕੰਪਿਊਟਰ ਟੈਕਨੋਲੋਜੀ ਹੈਕ ਹੋ ਸਕਦੀ ਆ। ਇਸ ਤੋਂ ਪਹਿਲਾਂ ਐਲਨ ਮਸਕ ਨੇ ਵੀ ਇਹ ਬਿਆਨ ਦਿੱਤਾ ਸੀ ਕਿ ਮੈਂ ਕੰਪਿਊਟਰ ਦਾ ਮਾਹਰ ਹਾਂ, ਕੰਪਿਊਟਰ ਜਿਹੜਾ ਉਹ ਕਦੇ ਵੀ ਹੈਕ ਹੋ ਸਕਦਾ, ਇਸ ਦੇ ਲਈ ਜਿਹੜਾ ਕੰਪਿਊਟਰ ਹੈ ਉਹ VOTING ਦੇ ਲਈ ਨਹੀਂ ਵਰਤਿਆ ਜਾਣਾ ਚਾਹੀਦਾ। ਇਹਦਾ ਸਿੱਧਾ ਸਿੱਧਾ ਜਿਹੜਾ ਇਸ਼ਾਰਾ ਉਹ ਭਾਰਤ ਦੇ ਵੱਲ ਕੀਤਾ ਗਿਆ ਹੈ। ਲਗਾਤਾਰ ਜਦੋਂ ਤੋਂ ਨਰਿੰਦਰ ਮੋਦੀ, ਜਿਹੜੇ ਭਾਰਤ ਦੇ ਪੀਐਮ ਨੇ, ਉਹ ਅਮਰੀਕਾ ਦੌਰੇ ਤੇ ਗਏ ਨੇ, ਉਸ ਤੋਂ ਉਹਨਾਂ ਦੇ ਆਉਣ ਤੋਂ ਬਾਅਦ ਜਿਹੜੀ ਭਾਰਤ ਤੇ ਅਮਰੀਕਾ ਦੇ ਦੌਰਾਨ ਤਲਖੀ ਆ ਉਹ ਲਗਾਤਾਰ ਵੱਧਦੀ ਹੋਈ ਨਜ਼ਰ ਆ ਰਹੀ ਆ। ਇਸ ਤੋਂ ਪਹਿਲਾਂ ਜਿਨ੍ਹਾਂ ਨੇ ਪਿਛਲੀਆਂ ਚੋਣਾਂ ਦੇ ਵਿੱਚ ਕਰੋੜਾਂ ਦੇ ਹਿਸਾਬ ਦੇ ਨਾਲ ਫੰਡਿੰਗ ਦਿੱਤੀ ਸੀ, ਉਹ ਕੰਪਨੀ USAID ਵੀ ਬੰਦ ਜਿਹੜੀ ਆ, ਉਸ ਦੇ ਕਰਮਚਾਰੀ ਵੀ ਨੇ ਜਿਹੜੇ ਵੱਧ ਨੂੰ ਜਿਹੜਾ ਉਹ ਕੱਢ ਦਿੱਤਾ ਗਿਆ। 2000 ਦੇ ਕਰੀਬ ਜਿਹੜੇ ਮੁਲਾਜ਼ਮ ਨੇ, ਉਹਨਾਂ ਨੂੰ ਉਹ ਘਰ ਭੇਜ ਦਿੱਤਾ ਗਿਆ ਤੇ ਬਾਕੀਆਂ ਨੂੰ ਵੀ ਜਿਹੜੀ ਅਣਮਿੱਥੇ ਸਮੇਂ ਦੇ ਲਈ ਛੁੱਟੀ ਦੇ ਦਿੱਤੀ ਗਈ ਆ। ਤੇ ਨਾਲ ਹੋਰ ਜਿਹੜੀਆਂ ਭਾਰਤੀ ਚਾਰ ਕੰਪਨੀਆਂ ਨੇ, ਉਹਨਾਂ ਨੂੰ ਵੀ ਅਮਰੀਕਾ ਦੇ ਵਿੱਚ ਬੰਦ ਕਰ ਦਿੱਤਾ ਗਿਆ, ਬੈਨ ਕਰ ਦਿੱਤਾ ਗਿਆ। ਤਾਂ ਲਗਾਤਾਰ ਜਿਹੜੀ ਭਾਰਤ ਤੇ ਇਹ ਅਮਰੀਕਾ ਦੇ ਦੌਰਾਨ ਤਲਖੀ ਆ, ਉਹ ਵੱਧਦੀ ਹੋਈ ਨਜ਼ਰ ਆ ਰਹੀ ਆ। ਭਾਰਤੀ ਪ੍ਰਵਾਸੀ ਨੇ ਜਿਹੜੇ, ਸਭ ਤੋਂ ਪਹਿਲਾਂ ਉਹਨਾਂ ਨੂੰ, ਜਿਹੜੇ ਵੀ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਸ਼ਰਨ ਲਈ ਬੈਠੇ ਸੀ, ਸਭ ਤੋਂ ਪਹਿਲਾਂ ਉਹਨਾਂ ਨੂੰ ਜਿਹੜਾ ਵਾਪਸ ਭਾਰਤ ਭੇਜਿਆ ਗਿਆ ਹੈ। ਚਾਰ ਜਹਾਜ਼ ਨੇ ਜਿਹੜੇ ਉਹ ਵਾਪਸ ਆ ਚੁੱਕੇ ਨੇ। ਇਹ ਤਾਂ ਹੁਣ ਲਗਾਤਾਰ ਜਿਹੜੀ ਭਾਰਤ ਤੇ ਅਮਰੀਕਾ ਦੇ ਦੌਰਾਨ ਜਿਹੜੀ ਤਲਖੀ ਆ, ਇਹ ਵੱਧਦੀ ਹੋਈ ਨਜ਼ਰ ਆ ਰਹੀ ਹੈ।